ਬਾਈ ਜੀ, ਕਿਸ ਤਰੀਕੇ ਦੇਖਦੇ ਹੋ ਕਿ ਪਹਿਲਾਂ ਮੀਟਿੰਗ ਚੋਂ ਮੁੱਖ ਮੰਤਰੀ ਉੱਠ ਕੇ ਚਲੇ ਜਾਂਦੇ ਨੇ, ਅੱਜ ਚੰਡੀਗੜ੍ਹ ਜਾਣਾ ਸੀ, ਰਸਤਿਆਂ 'ਚ ਰੋਕ ਲਿਆ, ਆਗੂਆਂ ਨੂੰ ਘਰਾਂ 'ਚੋਂ ਚੱਕ ਲਿਆ?
ਮੁੱਖ ਮੰਤਰੀ ਸਾਹਿਬ ਨੂੰ ਪਤਾ ਨਹੀਂ ਪਿੱਛੋਂ ਕਿਹਦਾ ਫੋਨ ਆਇਆ, ਕਿਹਦਾ ਨਹੀਂ ਫੋਨ ਆਇਆ, ਉਹ ਇੱਕੋ ਦਮ ਆਪਣਾ ਰਵੱਈਆ ਬਦਲ ਗਏ। ਜੋ ਸਾਡੀਆਂ ਮੰਗਾਂ ਮੰਨੀਆਂ ਉਹਨਾਂ ਨੂੰ ਕੈਂਸਲ ਕਰਕੇ ਆਪਣਾ ਉੱਥੋਂ ਉਹ ਚੱਲਦੇ ਬਣੇ। ਹਰੇਕ ਜਿਹੜਾ ਕਿਸਾਨ ਆ ਉਹ ਆਪਣੀ ਬੇਇੱਜ਼ਤੀ ਮਹਿਸੂਸ ਕਰਦਾ ਕਿ ਉਹਨੂੰ ਘਰ ਬੁਲਾ ਕੇ ਐਦਾਂ ਅੱਧ ਵਿਚਾਲੇ ਚਲੇ ਜਾਣਾ, ਉਹ ਬਹੁਤ ਦੁਖਦਾਈ ਗੱਲ ਲੱਗਦੀ ਹੈ।
ਉਹ ਕਿਸ ਤਰੀਕੇ ਦੇਖਦੇ ਹੋ ਕਿ ਤੁਹਾਡੇ ਮੁੱਢਲੇ ਆਗੂਆਂ ਨੂੰ ਚੱਕ ਲਿਆ ਜਾਂਦਾ?
ਨਹੀਂ, ਇਹਨਾਂ ਨੇ ਜਿਹੜੇ ਮੇਨ ਆਗੂ ਆ ਉਹ ਤਾਂ ਚੱਕਣੇ ਚੱਕਣੇ ਨੇ, ਸਾਡੇ ਜਿਹੜੇ ਬਲਾਕ ਪ੍ਰਧਾਨ ਆ ਉਹ ਵੀ ਚੱਕ ਲਏ। ਜੋ ਪੰਜਾਬ ਲੈਵਲ ਦੀਆਂ ਮੰਗਾਂ ਉਹ ਤਾਂ ਇਹ ਮੰਨੇ, ਜੇ ਸੈਂਟਰ ਦੀਆਂ ਮੰਗਾਂ ਤਾਂ ਅਸੀਂ ਵੀ ਨਹੀਂ ਕਹਿੰਦੇ, ਜੋ ਇਹਦੀ ਪਹੁੰਚ ਤੇ ਬਾਹਰੋਂ ਨਾ ਕਰੇ।
ਅੱਜ 5 ਮਾਰਚ ਦਾ ਦਿਨ ਆ, ਸੰਯੁਕਤ ਕਿਸਾਨ ਮੋਰਚੇ ਦੇ ਵੱਲੋਂ ਵੱਡੀ ਕਾਲ ਦਿੱਤੀ ਜਾਂਦੀ ਹੈ ਕਿ 18 ਮੰਗਾਂ ਨੂੰ ਲੈ ਕੇ ਪਹਿਲਾਂ 3 ਮਾਰਚ ਨੂੰ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਉਹਨਾਂ ਦੇ ਨਾਲ ਮੀਟਿੰਗ ਹੁੰਦੀ ਆ। ਉਸ ਮੀਟਿੰਗ ਦੇ ਵਿੱਚੋਂ ਜਿਹੜਾ ਕੋਈ ਸਿੱਟਾ ਨਹੀਂ ਨਿਕਲਦਾ, ਚੱਲਦੀ ਮੀਟਿੰਗ ਦੇ ਵਿੱਚੋਂ ਉੱਠ ਕੇ ਸੀਐਮ bhagwant mann ਚਲੇ ਜਾਂਦੇ ਨੇ ਤੇ ਉਸ ਤੋਂ ਬਾਅਦ ਉਸੇ ਤਰੀਕੇ ਦੇ ਨਾਲ ਕਿਸਾਨਾਂ ਦੇ ਵੱਲੋਂ ਬਾਹਰ ਆ ਕੇ ਦੱਸਿਆ ਜਾਂਦਾ ਕਿ ਕਿਸ ਤਰੀਕੇ ਦਾ ਰਵੱਈਆ bhagwant mann ਮੁੱਖ ਮੰਤਰੀ ਉਹਨਾਂ ਦੇ ਵੱਲੋਂ ਕਿਸਾਨਾਂ ਦੇ ਨਾਲ ਕੀਤਾ ਗਿਆ, ਕਿਸ ਤਰੀਕੇ ਉਹਨਾਂ ਦੀਆਂ ਮੰਗਾਂ ਦੇ ਉੱਪਰ ਚਰਚਾ ਹੋ ਰਹੀ ਸੀ ਤੇ ਮੀਟਿੰਗ ਦੇ ਵਿੱਚੋਂ ਉੱਠ ਕੇ ਅੱਧ ਵਿਚਕਾਰ ਚਲੇ ਜਾਂਦੇ ਨੇ। ਤੇ ਅੱਜ ਕਿਸਾਨਾਂ ਦੇ ਵੱਲੋਂ ਚੰਡੀਗੜ੍ਹ ਜਿਹੜਾ ਕੂਚ ਕੀਤਾ ਜਾਣਾ ਸੀ, ਪੱਕਾ ਮੋਰਚਾ ਲਗਾਇਆ ਜਾਣਾ ਸੀ, ਪਰ ਉਸ ਤੋਂ ਪਹਿਲਾਂ ਵੱਡੇ ਕਿਸਾਨਾਂ ਨੂੰ ਘਰਾਂ ਦੇ ਵਿੱਚ ਡਿਟੇਨ ਕਰ ਲਿਆ ਜਾਂਦਾ, ਗ੍ਰਿਫਤਾਰ ਕਰ ਲਿਆ ਜਾਂਦਾ ਤੇ ਉਸ ਤੋਂ ਬਾਅਦ ਜਿਹੜੇ ਕਿਸਾਨ ਚੰਡੀਗੜ੍ਹ ਵਧਣ ਦੀ ਕੋਸ਼ਿਸ਼ ਕਰਦੇ ਨੇ ਉਹਨਾਂ ਨੂੰ ਰਸਤਿਆਂ ਦੇ ਵਿੱਚ ਰੋਕਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਤਾਂ ਇਸ ਵਕਤ ਅਸੀਂ ਲੁਧਿਆਣਾ ਚੰਡੀਗੜ੍ਹ ਹਾਈਵੇ ਤੇ ਮੌਜੂਦ ਹਾਂ, ਜਿੱਥੇ ਕਿ ਕਿਸਾਨਾਂ ਨੂੰ ਰੋਕਿਆ ਜਾਂਦਾ ਤੇ ਰੋਕਣ ਤੋਂ ਬਾਅਦ ਕਿਸਾਨਾਂ ਦੁਆਰਾ ਜਿਹੜਾ ਇਸੇ ਰੋਡ ਦੇ ਉੱਪਰ ਜਿਸ ਤਰੀਕੇ ਬੀਕੇਯੂ ਉਗਰਾਹਾਂ ਦੇ ਆਗੂ ਜੋਗਿੰਦਰ ਸਿੰਘ ਉਗਰਾਹਾਂ ਉਹਨਾਂ ਨੇ ਇੱਕ ਮੈਸੇਜ ਦਿੱਤਾ ਸੀ ਕਿ ਜਿੱਥੇ ਰੋਕਦੇ ਨੇ ਉੱਥੇ ਹੀ ਰੋਡ ਤੇ ਬਹਿ ਜਾਓ। ਤਾਂ ਸਾਡੇ ਨਾਲ ਕਿਸਾਨ ਆਗੂ ਮੌਜੂਦ ਨੇ। ਬਾਈ ਜੀ, ਕਿਸ ਤਰੀਕੇ ਦੇਖਦੇ ਹੋ ਕਿ ਪਹਿਲਾਂ ਮੀਟਿੰਗ ਚੋਂ ਮੁੱਖ ਮੰਤਰੀ ਉੱਠ ਕੇ ਚਲੇ ਜਾਂਦੇ ਨੇ, ਅੱਜ ਚੰਡੀਗੜ੍ਹ ਜਾਣਾ ਸੀ, ਰਸਤਿਆਂ 'ਚ ਰੋਕ ਲਿਆ, ਆਗੂਆਂ ਨੂੰ ਘਰਾਂ 'ਚੋਂ ਚੱਕ ਲਿਆ?
ਦੇਖੋ, ਸਰਕਾਰ ਨੇ ਕਿਸਾਨਾਂ ਨਾਲ ਗੱਲਬਾਤ ਕਰਨ ਦਾ ਸੱਦਾ ਦਿੱਤਾ, ਸੰਯੁਕਤ ਕਿਸਾਨ ਮੋਰਚੇ ਨੇ ਸੱਦਾ ਪ੍ਰਵਾਨ ਕੀਤਾ। ਭਾਵੇਂ ਕਿ ਸਾਡੀਆਂ 8-9 ਮੰਗਾਂ ਤੇ ਸਹਿਮਤੀ ਬਣ ਗਈ ਸੀ, ਪਰ ਮੁੱਖ ਮੰਤਰੀ ਸਾਹਿਬ ਨੂੰ ਪਤਾ ਨਹੀਂ ਪਿੱਛੋਂ ਕਿਹਦਾ ਫੋਨ ਆਇਆ, ਕਿਹਦਾ ਨਹੀਂ ਫੋਨ ਆਇਆ, ਉਹ ਇੱਕੋ ਦਮ ਆਪਣਾ ਰਵੱਈਆ ਬਦਲ ਗਏ। ਜੋ ਸਾਡੀਆਂ ਮੰਗਾਂ ਮੰਨੀਆਂ ਉਹਨਾਂ ਨੂੰ ਕੈਂਸਲ ਕਰਕੇ ਆਪਣਾ ਉੱਥੋਂ ਉਹ ਚੱਲਦੇ ਬਣੇ। ਕਿਉਂਕਿ ਜਿਹੜੇ ਕਿਸਾਨ ਲੀਡਰ ਨੇ ਪੰਜਾਬ ਦੇ, ਹਰੇਕ ਜਥੇਬੰਦੀ ਦਾ ਸਿਰਮੌਰ ਆਗੂ ਉੱਥੇ ਪਹੁੰਚਿਆ ਸੀਗਾ। ਹਰੇਕ ਜਿਹੜਾ ਕਿਸਾਨ ਆ ਉਹ ਆਪਣੀ ਬੇਇੱਜ਼ਤੀ ਮਹਿਸੂਸ ਕਰਦਾ ਕਿ ਉਹਨੂੰ ਘਰ ਬੁਲਾ ਕੇ ਐਦਾਂ ਅੱਧ ਵਿਚਾਲੇ ਚਲੇ ਜਾਣਾ, ਉਹ ਬਹੁਤ ਦੁਖਦਾਈ ਗੱਲ ਲੱਗਦੀ ਹੈ। ਭਾਵੇਂ ਕਿ ਸਾਡਿਆਂ ਜਿਹੜੇ ਸੰਯੁਕਤ ਕਿਸਾਨ ਮੋਰਚਾ ਉਹਨੇ ਫੈਸਲਾ ਕੀਤਾ ਸੀਗਾ ਜੇ ਸਾਡੀਆਂ ਮੰਗਾਂ ਮੰਨੀਆਂ ਜਾਂਦੀਆਂ ਤਾਂ ਜੋ ਅਸੀਂ 5 ਮਾਰਚ ਨੂੰ ਚੰਡੀਗੜ੍ਹ ਪੱਕਾ ਧਰਨਾ ਲਾਉਣ ਜਾ ਰਹੇ ਹਾਂ ਉਹ ਅਸੀਂ ਕੈਂਸਲ ਕਰਾਂਗੇ, ਪਰ ਸਾਨੂੰ ਮਜਬੂਰ ਹੋ ਕੇ, ਕਿਉਂਕਿ ਸਾਨੂੰ ਘਰ ਬੁਲਾ ਕੇ ਸਾਡੀ ਬੇਇੱਜ਼ਤੀ ਕੀਤੀ ਹੈ, ਅੱਜ ਧਰਨੇ ਦਾ ਸਾਡਾ ਪ੍ਰੋਗਰਾਮ ਸੀਗਾ, ਜੋ ਸਾਡੇ ਸੰਯੁਕਤ ਕਿਸਾਨ ਮੋਰਚੇ ਦੇ ਆਗੂਆਂ ਨੇ ਸਾਨੂੰ ਇਹ ਸੰਦੇਸ਼ ਦਿੱਤਾ ਕਿ ਤੁਸੀਂ ਆਪਣਾ ਜਿਹੜਾ ਰੋਸ ਪ੍ਰੋਟੈਸਟ ਕਰਨਾ ਹੈ, ਕਿਉਂਕਿ ਆਪਾਂ ਨੇ ਪੂਰੇ ਪੰਜਾਬ 'ਚ ਚੰਡੀਗੜ੍ਹ ਨੂੰ ਜਾਣਾ, ਪਰ ਸਾਨੂੰ ਇਹਨਾਂ ਨੇ ਸਰਕਾਰਾਂ ਨੇ ਰੋਕਣਾ, ਤੁਹਾਨੂੰ ਜਿੱਥੇ ਕਿਤੇ ਰੋਕਣਗੇ ਤਾਂ ਉੱਥੇ ਤੁਸੀਂ ਰੋਕ ਕੇ ਆਪਣਾ ਧਰਨਾ ਲਾ ਦੇਣਾ। ਉਹ ਇਸੇ ਲੜੀ ਤਹਿਤ ਅਸੀਂ ਰੋਪੜ ਜ਼ਿਲ੍ਹੇ ਦੇ ਨੇ ਅੱਜ ਮਾਨਖੇੜੀ ਕੋਲ ਸਾਨੂੰ ਪੁਲਿਸ ਨੇ ਰੋਕਿਆ, ਭਾਵੇਂ ਕਿ ਅਸੀਂ ਇੱਕ ਪਿਛਲਾ ਬੈਰੀਕੇਡ ਤੋੜ ਕੇ ਅੱਗੇ ਲੰਘੇ ਆ, ਪਰ ਅਸੀਂ ਇੱਥੇ ਆਪਣਾ ਜਿਹੜਾ ਰੋਸ ਹੈ ਉਹ ਪ੍ਰੋਟੈਸਟ ਕਰ ਰਹੇ ਹਾਂ ਕਿ ਜਿਹੜੀਆਂ ਸਾਡੀਆਂ ਮੰਗਾਂ ਉਹ ਪੂਰੀਆਂ ਕੀਤੀਆਂ ਜਾਣ, ਕਿਸਾਨੀ ਨੂੰ ਜਿਹੜੇ ਹੈਗੀ ਆ ਉਹਨੂੰ ਸਫਲ ਬਣਾਇਆ ਜਾਵੇ, ਸਾਡੀ ਜੋ ਜਾਇਜ਼ ਮੰਗਾਂ ਮੰਨੀਆਂ ਜਾਣ। ਨਹੀਂ ਤਾਂ ਅਸੀਂ ਤਿਆਰ ਹੋ ਕੇ, ਜਿਵੇਂ ਪਿਛਲੇ 2020 ਦੇ ਵਿੱਚ ਅਸੀਂ ਤਿਆਰ ਹੋ ਕੇ ਦਿੱਲੀ ਧਰਨਾ ਲਾਇਆ ਸੀਗਾ, ਇੱਦਾਂ ਅਸੀਂ ਆਪਣੀ ਤਿਆਰੀ ਕਰਕੇ ਚੰਡੀਗੜ੍ਹ ਵੀ ਧਰਨਾ ਲਾਵਾਂਗੇ ਤੇ ਦਿੱਲੀ ਜਾਣ ਦੀ ਵੀ ਅਸੀਂ ਤਿਆਰੀ ਕਰਾਂਗੇ, ਤਾਂ ਕਿ ਸਰਕਾਰ ਜਿਹੜੇ ਸਾਡੀਆਂ ਰਹਿੰਦੀਆਂ ਮੰਗਾਂ ਉਹਨਾਂ ਨੂੰ ਪੂਰੀਆਂ ਕਰੇ।
ਤੇ ਜੋ ਅੱਜ ਕਿਸਾਨ ਆਗੂ ਜੋਗਿੰਦਰ ਸਿੰਘ ਉਗਰਾਹਾਂ ਨੂੰ ਅੱਜ ਜਿਹੜਾ ਛਾਜਲੀ ਤੋਂ ਗ੍ਰਿਫਤਾਰ ਕਰ ਲਿਆ, ਉਸ ਤੋਂ ਪਹਿਲਾਂ ਰਾਜੇਵਾਲ ਉਹਨਾਂ ਨੂੰ ਜਾਂ ਬਹੁਤੇ ਕਿਸਾਨ ਆਗੂਆਂ ਨੂੰ ਚੱਕ ਲਿਆ, ਉਹ ਕਿਸ ਤਰੀਕੇ ਦੇਖਦੇ ਹੋ ਕਿ ਤੁਹਾਡੇ ਮੁੱਢਲੇ ਆਗੂਆਂ ਨੂੰ ਚੱਕ ਲਿਆ ਜਾਂਦਾ?
ਨਹੀਂ, ਇਹਨਾਂ ਨੇ ਜਿਹੜੇ ਮੇਨ ਆਗੂ ਆ ਉਹ ਤਾਂ ਚੱਕਣੇ ਚੱਕਣੇ ਨੇ, ਸਾਡੇ ਜਿਹੜੇ ਬਲਾਕ ਪ੍ਰਧਾਨ ਆ ਉਹ ਵੀ ਚੱਕ ਲਏ। ਸਾਡੇ ਜਿਹੜੇ ਸੀਨੀਅਰ ਆਗੂ ਆ ਉਹਨਾਂ ਨੂੰ ਘਰਾਂ 'ਚ ਟ੍ਰੇਨ ਕੀਤਾ ਗਿਆ। ਬਹੁਤ ਆਗੂ ਸਾਡੇ ਇਹਨਾਂ ਨੂੰ ਦੇਖ ਕੇ ਰੂਪੋਸ਼ ਹੋ ਗਏ, ਆਪਣਾ ਸੱਜੇ ਖੱਬੇ ਹੋ ਗਏ, ਪਰ ਉਹ ਡਰਦੇ ਸੀਗੇ ਵੀ ਕਿਤੇ ਜਿਹੜਾ ਸਾਡਾ ਮੋਰਚਾ ਇਹਨੂੰ ਫੇਲ ਨਾ ਕਰ ਦੇਵੇ ਸਰਕਾਰ, ਕਿਉਂ ਅਗਵਾਈ ਕਰਨ ਵਾਲਾ ਹੀ ਚਾਹੀਦਾ, ਨਹੀਂ ਸਾਡੇ ਜਿਹੜੇ ਕਿਸਾਨ ਵੀਰ ਆ ਉਹ ਲੀਡਰਾਂ ਤੋਂ ਹੀ ਵਾਂਝੇ ਹੋ ਜਾਣਗੇ, ਸਾਰੇ ਆਗੂਆਂ ਨੂੰ ਸਾਨੂੰ ਟ੍ਰੇਨ ਕਰ ਲੈਣ। ਤਾਂ ਉਹਦੇ ਕਰਕੇ ਅਸੀਂ ਆਪਣਾ ਸੱਜੇ ਖੱਬੇ ਹੋ ਗਏ। ਅੱਜ ਉਹਦੇ ਲੜੀ ਤਹਿਤ ਅਸੀਂ ਧਰਨਾ ਲਾਇਆ। ਅਸੀਂ ਇਹਦੀ ਸਖਤ ਸ਼ਬਦਾਂ ਵਿੱਚ ਨਿਖੇਧੀ ਕਰਦੇ ਹਾਂ ਵੀ ਸਰਕਾਰ ਨੂੰ ਇਹੋ ਜਿਹਾ ਨਹੀਂ ਕਰਨਾ ਚਾਹੀਦਾ, ਸਾਡਾ ਹੱਕ ਬਣਦਾ ਧਰਨੇ ਪ੍ਰੋਟੈਸਟ ਕਰਨਾ। ਸਰਕਾਰ ਨੇ ਜੋ ਇਹ ਕੰਮ ਕਰਿਆ ਉਹ ਗਲਤ ਕਰਿਆ।
ਮੁੱਖ ਮੰਤਰੀ ਕਹਿੰਦੇ ਕਿ ਜਿਹੜੀਆਂ ਮੰਗਾਂ ਨੇ ਉਹਦੇ ਵਿੱਚੋਂ ਮੇਰੇ ਨਾਲ ਤਾਂ ਇੱਕ ਵੀ ਨਹੀਂ ਹੈਗੀ, ਉਹ ਕਹਿੰਦੇ ਕੇਂਦਰ ਦੇ ਨਾਲ ਤੁਹਾਡੀਆਂ ਮੰਗਾਂ ਨੇ।
ਕਿਉਂ ਇਹਨਾਂ ਦੇ ਨਾਲ ਮੰਗਾਂ ਨਾਲ ਸੰਬੰਧਿਤ ਹੈ? ਜਿਵੇਂ ਪਿਛਲੇ ਸਾਲ ਸਾਡੇ ਝੋਨੇ ਦੇ ਕੱਟ ਲਾਏ, ਕੱਟ ਲਾਉਣ ਤੋਂ ਬਾਅਦ ਇਹ ਕਹਿਣ ਲੱਗੇ ਤੁਸੀਂ ਹਾਈਬ੍ਰਿਡ ਬੀਜ ਬੀਜਿਆ। ਅਸੀਂ ਸਾਡੀ ਇਹ ਮੰਗ ਵਿੱਚ ਸ਼ਾਮਲ ਹੈ ਵੀ ਜੋ ਤੁਸੀਂ ਸਰਕਾਰ ਨੇ ਸਾਡਾ MSP ਸਾਡਾ ਫਸਲ ਸਾਡੀ ਖਰੀਦਣੀ ਹੈ, ਉਹ ਸਾਨੂੰ ਬੀਜ ਹੁਣੇ ਅਨਾਉਂਸ ਕਰੋ, ਕਿਉਂਕਿ ਮਾਰਚ ਦੇ ਮਹੀਨੇ ਖੇਤੀਬਾੜੀ ਯੂਨੀਵਰਸਿਟੀ ਦੇ ਜਿਹੜੇ ਮੇਲੇ ਆ ਉਹਨਾਂ ਦੇ ਸਾਨੂੰ ਦੱਸਿਆ ਜਾਵੇ ਵੀ ਕਿਹੜੇ ਕਿਹੜੇ ਬੀਜ ਤੁਸੀਂ ਖਰੀਦਣੇ ਆ, ਜਿਹੜੇ ਬੀਜ ਇਹਨਾਂ ਨੇ ਬੈਨ ਲਾਉਣੇ ਆ, ਜਿਹੜੇ ਝੋਨਾ ਇਹ ਨਹੀਂ ਖਰੀਦਣਾ ਚਾਹੁੰਦੀ ਉਹਦੀ ਹੁਣ ਤੇ ਹੀ ਦੁਕਾਨਾਂ ਤੇ ਵਿਕਰੀ ਬੰਦ ਕਰ। ਇਹ ਪੰਜਾਬ ਸਰਕਾਰ ਦਾ। ਜੇ ਕਰਜ਼ੇ ਮਾਫ ਕਰਨ ਤਾਂ ਪੰਜਾਬ ਸਰਕਾਰ ਨੇ ਮਾਫ ਕਰਨੇ ਆ। ਜੇ ਝੋਨੇ ਦੇ ਸੀਜ਼ਨ ਨੂੰ ਪਹਿਲਾਂ ਅਗੇਤਾ ਕਰਨਾ ਤਾਂ ਇਹਨਾਂ ਦਾ। ਜੋ ਪੰਜਾਬ ਲੈਵਲ ਦੀਆਂ ਮੰਗਾਂ ਉਹ ਤਾਂ ਇਹ ਮੰਨੇ, ਜੇ ਸੈਂਟਰ ਦੀਆਂ ਮੰਗਾਂ ਤਾਂ ਅਸੀਂ ਵੀ ਨਹੀਂ ਕਹਿੰਦੇ, ਜੋ ਇਹਦੀ ਪਹੁੰਚ ਤੇ ਬਾਹਰੋਂ ਨਾ ਕਰੇ। ਜੋ ਪੰਜਾਬ ਦੀਆਂ ਮੰਗਾਂ ਉਹ ਸਾਡੇ ਮੰਨੇ, ਸਾਨੂੰ ਪੈਨਸ਼ਨ ਲਾਉਣੇ ਪੰਜਾਬ ਸਰਕਾਰ ਪੈਨਸ਼ਨ ਲਾਵੇ, ਸਾਡੇ ਕਰਜ਼ੇ ਮਾਫ ਕਰਨੇ ਆ। ਸੈਂਟਲਮੈਂਟਲ ਸਕੀਮ ਪਿਛਲੇ ਵਾਰ ਅਕਾਲੀ ਸਰਕਾਰ ਨੇ ਚਲਾਈ ਸੀ। ਜਿੰਨੇ ਕੋਆਪਰੇਟਿਵ ਬੈਂਕ ਹੈ, ਜੇ ਕਿਸਾਨ ਨੂੰ ਕੋਈ ਪੈਸਾ ਨਹੀਂ ਦੇ ਸਕਦਾ, 5 ਸਾਲ ਬਾਅਦ ਉਹਦੀ ਜਿਹੜੀ ਡਬਲ ਰਕਮ ਦੇ ਕੇ ਉਹਨੂੰ ਕਰਜ਼ਾ ਮੁਕਤ ਕਰਿਆ ਜਾਵੇ। ਇਹ ਮੰਗਾਂ ਸਾਰੀਆਂ ਪੰਜਾਬ ਸਰਕਾਰ ਨਾਲ ਸੰਬੰਧਿਤ ਹੈ। ਕੌਣ ਕਹਿੰਦਾ ਵੀ ਪੰਜਾਬ ਨਾਲ ਸੰਬੰਧਿਤ ਹੈ? ਇਹ ਮੁੱਖ ਮੰਤਰੀ ਪਹਿਲਾਂ ਆਪਣਾ ਪੜ੍ਹ ਕੇ ਤਾਂ ਆਵੇ। ਇਹ ਤਾਂ ਜਿੰਨਾ ਉਹ ਭੰਡ ਹੈ ਉਹ ਭੰਡ ਨੇ ਭੰਡੇ ਦਿਖਾਤਾ ਵੀ ਹੱਥ ਤਾੜੀ ਮਾਰੀ ਪਾਸੇ ਹੋ। ਇਹ ਕਿਸਾਨਾਂ ਦੀ ਮਜਬੂਰੀਆਂ ਨਹੀਂ ਸਮਝਦਾ ਹੈਗਾ ਵੀ ਕਿਸਾਨਾਂ ਦੀਆਂ ਕਿਆ ਮਜਬੂਰੀਆਂ, ਇਹ ਆਪਣਾ ਉਹੀ ਭੰਡ ਪਾਣੇ ਚਾਲੂ ਰੱਖਦਾ।
ਉਹ ਕਹਿੰਦੇ ਤੁਸੀਂ ਕਿਹਾ, ਤੁਸੀਂ ਉਹ ਸ਼ਬਦ ਵਰਤ ਰਹੇ ਹੋ, ਉਹ ਕਹਿੰਦੇ ਕਿ ਯੂਨੀਅਨ ਨਾਲੋਂ ਵੱਧ ਤਾਂ ਮੈਨੂੰ ਪਤਾ, ਕਹਿੰਦੇ ਮੈਂ ਖੇਤੀ ਕਰਦਾ ਰਿਹਾ, ਮੇਰੇ ਨਾਲ ਕਿਸੇ ਚੈਨਲ ਤੇ ਬਹਿ ਜਾਓ।
ਨੇ ਕਿਹੜੀ ਖੇਤੀ ਕਰੀ ਉਹਨਾਂ ਨੇ? ਉਹਨੇ ਸਟੇਜਾਂ ਤੇ ਖੜ੍ਹ ਕੇ ਢੋਲਕੀ ਵਜਾਈ ਆ, ਚੁਟਕਲੇ ਸੁਣਾਇਆ ਲੋਕਾਂ ਨੂੰ। ਕਿਸਾਨੀ ਕਿਹੜੀ ਕਰੀ ਆ? ਉਹਦਾ ਬਾਪ ਮਾਸਟਰ ਤਾਂ ਮੈਨੂੰ ਦੱਸੇ ਵੀ ਉਹਨੇ ਕਿਹੜੇ ਟਰੈਕਟਰ ਨਾਲ ਖੇਤੀ ਕਰੀ ਆ, ਕਿੱਥੇ ਖੇਤੀ ਕਰੀ ਆ, ਕਿੰਨੀ ਜ਼ਮੀਨ ਆ। ਉਹ ਇਹੀ ਦੱਸ ਦੇਵੇ ਬਈ ਇੱਕ ਕਿੱਲੇ ਵਿੱਚ ਕਿੰਨੇ ਮਰਲੇ ਜ਼ਮੀਨ ਹੁੰਦੀ ਆ, ਪੁੱਛ ਲਓ ਜਾ ਕੇ ਉਹਨੂੰ ਜੇ ਉਹਨੂੰ ਪਤਾ ਹੋਵੇ।
ਉਹ ਕਹਿੰਦੇ ਗੱਲ ਗੱਲ ਤੇ ਧਰਨਾ ਲਾ ਦਿੰਦੇ ਹੋ, ਪੰਜਾਬ ਨੂੰ ਜਿਹੜਾ ਪੰਜਾਬ ਦਾ ਨਾਮ ਸੀ ਉਹ ਕਹਿੰਦੇ ਅੱਜ ਧਰਨਿਆਂ ਤੋਂ ਬਚਣ ਲੱਗ ਗਿਆ।
ਇਹ ਤਾਂ ਵੀ ਧਰਨੇ ਦੀ ਪਾਰਟੀ ਆ, ਇਹ ਵੀ ਧਰਨੇ ਚੋਂ ਪੈਦਾ ਹੋਈ ਆ। ਅੱਜ ਇੱਕ ਸੋਸ਼ਲ ਮੀਡੀਆ ਤੇ ਇਹਦੀ ਫੋਟੋਆਂ ਵਾਇਰਲ ਹੋਈਆਂ, ਉਹ ਧਰਨੇ ਵਿੱਚ ਜਿਹੜਾ ਹੈਗਾ ਅਮਨ ਅਰੋੜਾ ਵੀ ਬੈਠਾ, ਸਾਡਾ ਜਿਹੜਾ ਸਪੀਕਰ ਸਾਹਿਬ ਆ ਸੰਧਵਾਂ ਸਾਹਿਬ, ਉਹ ਵੀ ਬੈਠੇ ਆ, ਭਗਵੰਤ ਮਾਨ ਵੀ ਬੈਠਾ, ਹਰਪਾਲ ਚੀਮਾ ਵੀ ਬੈਠਾ, ਅਲੱਗ-ਅਲੱਗ ਫੋਟੋਆਂ, ਇਹ ਵੀ ਧਰਨੇ 'ਚ ਬੈਠੇ ਆਏ ਆ। ਇਹ ਕਿਤੇ ਅੱਜ ਇੱਕ ਨੇ ਨਹੀਂ ਬਣ ਕੇ ਆ ਗਏ, ਇਹ ਤੇ ਇੱਕ ਹਵਾ ਤੀ ਇਹਨਾਂ ਦੇ ਪੱਲੇ ਪੈ ਗਈ, ਇਹ ਜਿੱਤ ਗਏ। ਇਹ ਕਹਿੰਦਾ ਵੀ ਜੇ ਕਹਿੰਦਾ ਵੀ ਅੰਨੇ ਦੇ ਪੈਰ ਥੱਲੇ ਬਟੇਰਾ ਆ ਗਿਆ ਤਾਂ ਮੈਂ ਤਾਂ ਸ਼ਿਕਾਰੀ ਬਣ ਗਿਆ। ਇਹ ਸ਼ਿਕਾਰੀ ਬਣ ਗਿਆ ਅੱਜ। ਇਹ ਲੋਕਾਂ ਨੇ ਇਹਨੂੰ ਸਬਕ ਸਿਖਾਉਣਾ ਆਉਣ ਵਾਲੇ ਸਮੇਂ 'ਚ। ਦੇਖੋ ਹੁਣ 2 ਮਹੀਨਿਆਂ ਨੂੰ ਬਲਾਕ ਸੰਮਤੀਆਂ ਦੀਆਂ, ਜ਼ਿਲ੍ਹਾ ਪ੍ਰੀਸ਼ਦ ਦੀਆਂ ਵੋਟਾਂ ਆਉਣੀਆਂ, ਇਹ ਇੱਕ ਵੀ ਸੀਟ ਜਿੱਤ ਕੇ ਦਿਖਾ ਦੇਣ, ਇਹਨੂੰ ਪਤਾ ਲੱਗ ਜਾਣ ਵੀ ਕਿਆ ਭਾਅ ਬੀਤੀ ਆ। ਐਮਐਲਏ ਦੀ ਜਿਹੜੀ ਇਲੈਕਸ਼ਨ ਉਹ ਤਾਂ ਬਹੁਤ ਦੂਰ ਹੈ, ਉਹਦੇ ਵਿੱਚ ਤਾਂ ਦਿੱਲੀ ਦੀ ਸਰਕਾਰ ਮੰਗਣਾ, ਇਹਨਾਂ ਦਾ ਸਫਾਇਆ ਹੋਣਾ ਬਿਲਕੁਲ। ਜੇਕਰ ਇਹਨਾਂ ਕਿਸਾਨਾਂ ਦਾ ਸਾਥ ਨਾ ਦਿੱਤਾ, ਅਸੀਂ ਇਹੀ ਪੁਰਜ਼ੋਰ ਮੰਗ ਕਰਦੇ ਹਾਂ ਵੀ ਜਿਹੜੀ ਸਾਡੀਆਂ ਜਾਇਜ਼ ਮੰਗਾਂ ਕਿਸਾਨਾਂ ਦੀਆਂ ਇਹ ਪੂਰੀਆਂ ਕੀਤੀਆਂ ਜਾਣ, ਤਾਂ ਕਿ ਕਿਸਾਨੀ ਜਿਹੜੀ ਹੈਗੀ ਉਹ ਆਪਣੇ ਪੈਰਾਂ ਦੇ ਸਿਰ ਹੋ ਕੇ ਆਪਣੇ ਬੱਚਿਆਂ ਦਾ, ਪਰਿਵਾਰ ਦਾ ਪਾਲਣ ਪੋਸ਼ਣ ਕਰ ਸਕੇ।
ਤਾਂ ਹੁਣ ਇਸੇ ਤਰੀਕੇ ਰੋਡ ਜਾਮ ਰੱਖੋਗੇ, ਅੱਜ ਇੱਥੇ ਧਰਨਾ ਲਾ ਕੇ ਰੱਖੋਗੇ?
ਨਹੀਂ, ਜੋ ਅੱਜ ਸਾਨੂੰ ਸਾਡੇ ਜਿਹੜੀ ਹਾਈ ਕਮਾਂਡ ਦਾ ਆਦੇਸ਼ ਹੈ, ਅਸੀਂ ਇਹ ਲਗਭਗ 3:30 ਵਜੇ ਧਰਨੇ ਸਮਾਪਤੀ ਕਰ ਦਾਂਗੇ। ਜੋ ਅਗਲਾ ਸਾਡਾ ਪ੍ਰੋਗਰਾਮ ਸਾਨੂੰ ਹਾਈ ਕਮਾਂਡ ਦਊਗੀ, ਉਹਦੇ ਤਹਿਤ ਅਸੀਂ ਜੋ ਆਪਣਾ ਜਿਹੜਾ ਸਾਡਾ ਕੇਡਰ ਅਸੀਂ ਦੱਸ ਕੇ ਲਾਮਬੰਦ ਕਰਕੇ ਅਗਲਾ ਪ੍ਰੋਗਰਾਮ ਅਸੀਂ ਦੇਵਾਂਗੇ।
ਤਾਂ ਬਿਲਕੁਲ ਕਿਸਾਨ ਆਗੂਆਂ ਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਆ ਕਿ ਕਿਸ ਤਰੀਕੇ ਦੇ ਨਾਲ ਜਦੋਂ ਪਹਿਲਾਂ ਸੀਐਮ ਭਗਵੰਤ ਸਿੰਘ ਮਾਨ ਉਹਨਾਂ ਦੇ ਨਾਲ ਉਦੋਂ ਮੀਟਿੰਗ ਹੁੰਦੀ ਸੀ, ਕਿਸਾਨ ਕਹਿੰਦੇ ਨੇ ਕਿ ਮੀਟਿੰਗ ਦੇ ਵਿੱਚੋਂ ਜਦੋਂ ਚੱਲਦੇ ਮੁੱਖ ਮੰਤਰੀ ਇਸ ਤਰੀਕੇ ਨਾਲ ਚਲੇ ਜਾਂਦੇ ਨੇ ਤਾਂ ਸਾਨੂੰ ਬੇਇੱਜ਼ਤੀ ਮਹਿਸੂਸ ਹੁੰਦੀ ਹੈ ਕਿ ਇੱਕ ਪਹਿਲਾਂ ਸਾਨੂੰ ਆਪਣੇ ਘਰ ਦੇ ਵਿੱਚ ਬੁਲਾ ਕੇ ਬੁਲਾਇਆ ਗਿਆ, ਉੱਥੇ ਜਦੋਂ ਅੱਧ ਵਿਚਕਾਰ ਸਾਡੇ ਨਾਲ ਸਹਿਮਤੀ ਨਹੀਂ ਬਣਦੀ ਤਾਂ ਉੱਥੋਂ ਉੱਠ ਕੇ ਚਲੇ ਜਾਂਦੇ ਨੇ। ਤੇ ਉਧਰਲੇ ਪਾਸੇ ਉਹ ਕਹਿੰਦੇ ਨੇ ਕਿ ਜੋ ਮੰਗਾਂ ਸੀਐਮ ਭਗਵੰਤ ਸਿੰਘ ਮਾਨ ਉਹਨਾਂ ਨੇ ਕਿਹਾ ਕਿ ਮੰਗਾਂ ਮੇਰੇ ਨਾਲ ਸਹਿਮਤ ਨਹੀਂ, ਤੇ ਕਿਸਾਨਾਂ ਨੇ ਕਿਹਾ ਕਿ ਝੋਨੇ ਦੀ ਜਿਹੜੀ ਜਾਂ ਫਿਰ ਕਿਸਾਨਾਂ ਦਾ ਕਰਜ਼ਾ ਮਾਫੀ ਜਾਂ ਕਿਸਾਨਾਂ ਨੂੰ ਪੈਨਸ਼ਨ ਲਾਉਣੀ, ਅਜਿਹੀਆਂ ਜਿਹੜੀਆਂ ਮੰਗਾਂ ਨੇ ਇਹ ਪੰਜਾਬ ਸਰਕਾਰ ਦੇ ਨਾਲ ਸੰਬੰਧਿਤ।